ਆਂਹਦਾ ਮੈਂ ਬੜਾ ਪੰਥਕ ਆ, ਹਾਏ ਮੇਰਾ ਭਾਪਾ ਬੜਾ ਪੰਥਕ ਸੀ, ਲੁੱਟ ਕੇ ਤੁਸੀਂ ਸਾਰਾ ਹਲਕਾ ਖਾ ਗਏ, ਚੰਗੇ ਪੰਥਕ ਜੇ। ਆਹ ਜਿਹੜਾ ਵਲਟੋਹੇ ਵਾਲਾ ਆਂਹਦਾ ਮੈਂ ਪੰਥਕ ਆ, ਉਹ ਆਪਣਾ ਮੀਆਂਵਿੰਡ ਵਾਲਾ ਮੰਨਾ ਆਂਹਦਾ ਮੈਂ ਪੰਥਕ, ਇੱਕ ਆਜ਼ਾਦ ਖਲੋਤਾ ਆਂਹਦਾ ਮੈਂ ਪੰਥਕ ਆ। ਭਰਾਵੋ, ਕੱਲਾ ਚਿਹਰਾ ਮੋਹਰਾ ਪੰਥਕ ਹੋਣ ਨਾਲ, ਗੁਰਕਾ ਪੰਥਕ ਪਾਉਣ ਨਾਲ ਬੰਦਾ ਪੰਥਕ ਨਹੀਂ ਬਣ ਜਾਂਦਾ। ਇਹਦੇ ਨਾਲ ਲੁੱਟਣ ਦੀਆਂ ਦੁਕਾਨਾਂ ਬਣਾਈਆਂ ਪੰਥਕ ਬਣ ਕੇ। ਪੰਥਕ ਉਹ ਹੁੰਦਾ ਜਿਹੜਾ ਦੁੱਖ ਵੇਲੇ ਕਿਸੇ ਦੀ ਬਾਂਹ ਫੜੇ, ਕਿਸੇ ਲੋੜਵੰਦ ਦੀ ਮਦਦ ਕਰੇ। ਆਹ 7 ਮਹੀਨੇ ਪਹਿਲਾਂ ਹੜ੍ਹ ਆਏ ਸੀ, ਪੂਰੇ ਪੰਜਾਬ 'ਚ ਬੜਾ ਨੁਕਸਾਨ ਹੋਇਆ। ਆਪਣੇ ਵੀ 25-30 ਪਿੰਡ ਡੁੱਬੇ, ਪਰ ਇਹ ਜੀਰੇ ਹਲਕੇ ਦੇ 30-35 ਪਿੰਡ ਡੁੱਬੇ, ਵਲਟੋਹੇ ਦੇ ਵੀ ਡੁੱਬੇ। ਉਦੋਂ ਇਹ ਪੰਥਕ ਸੀ ਜਿਹੜੇ, ਤੇ ਕਿੱਥੇ ਰਹੇ ਆ? ਆਹ ਜਿਹੜਾ ਆਜ਼ਾਦ ਖਲੋਤਾ ਫਿਰਦਾ, ਨਾ ਲੱਭਾ ਵਲਟੋਹੇ ਵਾਲਾ, ਨਾ ਜੀਰੇ ਵਾਲਾ, ਨਾ ਕੋਈ ਹੋਰ। ਤੁਹਾਡਾ ਭਰਾ ਮੰਤਰੀ ਸੀ, ਮੈਂ ਨਾ ਵੀ ਜਾਂਦਾ ਸਰ ਜਾਣਾ ਸੀ, ਮੇਰਾ ਬਹਾਨਾ ਚੱਲ ਜਾਣਾ ਵੀ ਮੇਰੀ ਮੀਟਿੰਗ ਹੈ ਚੰਡੀਗੜ੍ਹ, ਮੈਂ ਡਿਪੂ ਚੈੱਕ ਕਰਨੇ ਆ ਪਟਿਆਲੇ, ਮੈਂ ਬਠਿੰਡੇ ਆ। ਮੈਂ ਜਿਹੜੀਆਂ ਮੀਟਿੰਗਾਂ ਹੈਗੀਆਂ ਉਹ ਵੀ ਕੈਂਸਲ ਕਰਤੀਆਂ। ਮੈਂ ਅਫਸਰਾਂ ਨੂੰ ਕਹਿ ਦਿੱਤਾ ਵੀ ਜਿੰਨਾ ਚਿਰ ਹੜ੍ਹ ਨਹੀਂ ਨਾ ਰੁਕਦੇ, ਓਨਾ ਚਿਰ ਕੋਈ ਮੀਟਿੰਗ ਨਹੀਂ ਰੱਖਣੀ, ਮੈਂ ਲੋਕਾਂ ਦੇ ਵਿੱਚ ਰਹਿਣਾ। ਭਾਊ ਜੀ, 60 ਦਿਨ ਪਾਣੀ ਚੱਲਿਆ ਹੜ੍ਹਾਂ ਦਾ, 60 ਦਿਨ ਤੁਹਾਡਾ ਭਰਾ ਉੱਥੇ ਬੰਨ੍ਹ ਤੇ ਰਿਹਾ, ਦਿਨੇ ਰਾਤ, ਰਾਤ ਦੇ 2-2 ਵਜੇ ਤੱਕ ਰਿਹਾ ਉੱਥੇ। 8 ਵਜੇ ਚੱਲ ਜਾਣਾ, ਰਾਤ ਨੂੰ 2 ਵਜੇ ਆਉਣਾ। ਉੱਥੋਂ ਪਸ਼ੂਆਂ ਲਈ ਨਾ ਪੱਠੇ ਰਹੇ, ਨਾ ਤੂੜੀ ਰਹੀ। ਆਪਦੀ ਜੇਬ ਚੋਂ ਲੋਕਾਂ ਦੇ ਪਸ਼ੂਆਂ ਵਾਸਤੇ ਚੋਕਰ, ਫੀਡ, ਪੱਠੇ, ਤੂੜੀ, ਜੋ ਸਰਦਾ ਪੁੱਜਦਾ ਸੀ ਉਹ ਦਿੱਤਾ। ਜਦੋਂ ਆਪਾਂ ਦਿੱਤਾ, ਮੇਰੇ ਵੱਲ ਵੇਖ ਕੇ ਮੇਰੇ ਸਾਥੀਆਂ ਵੀ ਕਿਸੇ 10 ਬੋਰੀਆਂ ਦਿੱਤੀਆਂ, ਕਿਸੇ 20, ਕਿਸੇ 15, ਜਿੰਨੇ ਜੋਗਾ ਸੀ, ਹਰੇਕ ਨੇ ਉੱਥੇ ਮਦਦ ਕੀਤੀ। ਤੇ ਸਾਧ ਸੰਗਤ ਤਗੜੇ ਹੋਵੋ, ਇਹ patti ਸ਼ਹਿਰ ਵਾਲਿਆਂ ਦੇ ਕੋਲ ਵੱਡੀ ਕੁਰਸੀ ਆਉਣੀ ਆ। ਤੇ ਇੱਕ ਪੰਜਾਬ 'ਚ ਤੇ ਆਪਣੀ ਸਰਕਾਰ ਹੈਗੀ ਹੈਗੀ, ਸੈਂਟਰ 'ਚ ਜਦੋਂ ਆਪਾਂ ਬਹਿ ਗਏ ਨਾ, ਇੰਡੀਆ ਗੱਠਜੋੜ ਦੀ ਸਰਕਾਰ ਬਣਦੀ ਹੈ। ਆਪਾਂ ਜਦੋਂ ਇੰਡੀਆ ਗੱਠਜੋੜ ਦੇ ਵਿੱਚ ਮੈਂਬਰ ਪਾਰਲੀਮੈਂਟ ਬਣ ਗਏ, 5 ਕਰੋੜ ਤੇ ਇਖਤਿਆਰੀ ਫੰਡ ਸਾਲ ਦਾ ਹੈਗਾ ਹੀ ਹੈਗਾ ਆਪਣਾ, ਉਹ ਤੇ ਆਉਣਾ ਹੀ ਆਉਣਾ। ਜਦੋਂ ਆਪਣੀ ਉੱਥੇ ਸਾਂਝੀ ਸਰਕਾਰ ਬਣ ਗਈ, ਭਾਵੇਂ 100 ਕਰੋੜ ਸਾਲ ਦਾ ਲੈ ਆਈਏ।
ਜੋ ਬੋਲੇ ਸੋ ਨਿਹਾਲ।
ਹੁਣ ਆਪਾਂ ਗਰਾਊਂਡ ਦੀ ਮੇਨ ਲੋੜ ਹੀ ਆਪਣੇ ਇਲਾਕੇ ਨੂੰ। ਆਹ ਸਟੇਡੀਅਮ ਜਿਹੜਾ, ਇਹ 2-2.5 ਕਿੱਲੇ ਥਾਂ ਹੀ ਆ ਜਿੱਥੇ ਆਪਾਂ ਸਟੇਡੀਅਮ ਬਣਿਆ। ਬੜੇ ਜਾਣੇ ਮੇਰੇ ਕੋਲ ਆਉਂਦੇ ਵੀ ਇੱਥੇ ਸੁਧਾਰ ਕਰ ਦਈਏ, ਇਹ ਸਾਰਾ ਸਹੀ ਕਰ ਦਈਏ। ਮੈਂ ਵੇਖਿਆ ਵੀ ਯਾਰ ਇਹ ਜਗ੍ਹਾ ਥੋੜ੍ਹੀ ਆ, 9 ਕਿੱਲੇ ਥਾਂ ਆ, ਓਨੀ ਦੂਰ ਹੀ ਯਾਰ ਸਟੇਡੀਅਮ ਹੈ ਇੱਥੋਂ, ਓਨੀ ਦੂਰ ਹੀ ਆ, 1.5 ਕਿਲੋਮੀਟਰ ਆ ਸਾਰੀ ਬੁਰਜ ਰਾਕੇ ਵਾਲੀ ਜਿਹੜੀ ਗਰਾਊਂਡ ਬਣਾਉਂਦੇ। 9 ਕਿੱਲੇ ਥਾਂ ਆ, 9 ਕਿੱਲਿਆਂ ਦੇ ਵਿੱਚ ਆਪਾਂ ਉਹ ਗਰਾਊਂਡ ਬਣਾਉਂਦੇ ਆ। ਉਹਦੇ 'ਚ ਆਪਾਂ ਹਰ ਤਰ੍ਹਾਂ ਦੀ ਗਰਾਊਂਡ ਬਣਾ ਦੇਣੀ ਆ, football, hockey, volleyball, basketball, handball, discus throw, hammer throw, javelin throw। ਨਾਲ ਆਪਾਂ ਇੱਕ ਜਿਮ ਬਣਾਵਾਂਗੇ, 10 ਕੁ ਮਰਲੇ ਛੱਤ ਕੇ ਵਾਲੀ ਹਵਾਦਾਰ ਬਣਾਵਾਂਗੇ, ਉਹ 'ਚ ਡੰਬਲ, ਬੈਂਚ ਪ੍ਰੈਸ, ਸਾਰੀ ਤਰ੍ਹਾਂ ਦੀ ਵੇਟ ਕਰਨ ਦੀਆਂ ਮਸ਼ੀਨਾਂ। ਉਹਦੇ 'ਚ 1.5 ਘੰਟਾ ਦਿਨੇ ਤੇ 1.5 ਘੰਟਾ ਸ਼ਾਮਾਂ ਨੂੰ ਆਪਾਂ ਭੈਣਾਂ ਵਾਸਤੇ ਵੀ ਟਾਈਮ ਰੱਖਾਂਗੇ, ਭਾਵੇਂ ਪੱਟੀਓਂ ਜਾਣ ਤੇ ਭਾਵੇਂ ਪਿੰਡਾਂ ਦੀਆਂ ਭੈਣਾਂ ਉੱਥੇ ਜਾ ਕੇ ਐਕਸਰਸਾਈਜ਼ ਕਰਨ। ਇੱਕ ਲੇਡੀ ਕੋਚ ਰੱਖਾਂਗੇ ਉੱਥੇ ਤੇ ਇੱਕ ਜੈਂਟਸ ਕੋਚ। ਬੀਬੀਆਂ ਨੂੰ ਲੇਡੀ ਕੋਚ ਟ੍ਰੇਨਿੰਗ ਦੇਵੇ ਤੇ ਮੁੰਡਿਆਂ ਨੂੰ ਜੈਂਟਸ ਕੋਚ ਟ੍ਰੇਨਿੰਗ ਦੇਵੇ। ਨਾਲੇ ਸਾਡੀਆਂ ਧੀਆਂ ਭੈਣਾਂ ਉੱਥੇ ਜਾਣਗੀਆਂ, ਪਲੇਅਰ ਬਣਨਗੀਆਂ, ਸਾਡੇ patti ਹਲਕੇ ਦਾ ਨਾਂ ਵਧਾਉਣਗੀਆਂ ਤੇ ਨਾਲੇ ਬੀਬੀਆਂ ਦਾ ਗਰੁੱਪ ਬਣੂਗਾ, ਬੀਬੀਆਂ ਮਾਣ ਕਰਨਗੀਆਂ। ਜੇ ਵੱਡੇ ਸ਼ਹਿਰਾਂ 'ਚ ਬੀਬੀਆਂ ਜਿਮ 'ਚ ਜਾ ਸਕਦੀਆਂ, ਸਾਡੇ ਜੇ patti ਨਹੀਂ ਕਿਸੇ ਨੇ ਪ੍ਰਾਈਵੇਟ ਤੌਰ ਤੇ ਬਣਾਇਆ ਤੇ ਅਸੀਂ ਸਰਕਾਰੀ ਤੌਰ ਤੇ ਬਣਾ ਦਿੰਦੇ ਹਾਂ। ਨਾਲੇ ਬੀਬੀਆਂ ਆਪਦਾ ਘੁੰਮ ਫਿਰ ਆਉਣਗੀਆਂ, ਟਾਈਮ ਪਾਸ ਹੋ ਜਾਊਗਾ, ਨਾਲੇ ਇੱਕ ਦੂਜੇ ਨਾਲ ਪਿਆਰ ਵਧੂ। ਜੇ ਹੋਰ ਉੱਥੇ ਭੈਣਾਂ ਆਉਣਗੀਆਂ, ਇੱਕ ਦੂਜੇ ਨਾਲ ਲਿੰਕ ਵੱਧਦੇ ਭੈਣਾਂ ਦੇ, ਇੱਕ ਦੂਜੇ ਨਾਲ ਪਿਆਰ ਵੱਧਦਾ, ਇੱਕ ਦੂਜੇ ਨਾਲ ਸਾਂਝ ਵੱਧਦੀ ਹੈ। ਤੇ ਨਾਲ ਜਿਹੜੇ ਛੋਟੇ ਬੱਚੇ ਲੱਗੇ ਰਹਿਣਗੇ ਗੇਮ ਤੇ, ਹੌਲੀ ਹੌਲੀ ਪਹਿਲਾਂ ਖੇਡਣਗੇ patti, ਮੁੜ ਕੇ ਜ਼ਿਲ੍ਹਾ ਖੇਡਣਗੇ, ਮੁੜ ਕੇ ਪੰਜਾਬ, ਮੁੜ ਕੇ ਇੰਡੀਆ, ਮੁੜ ਕੇ ਬਾਹਰ ਇੰਟਰਨੈਸ਼ਨਲ ਖੇਡ ਕੇ ਸਾਡਾ ਸਿਰ ਉੱਚਾ ਕਰਨਗੇ, ਗੋਲਡ ਲੈ ਕੇ ਆਉਣਗੇ। ਗੋਲਡ ਮੈਡਲ ਆਊ ਤੇ ਆਪੇ ਉਹਦੇ ਮੁਤਾਬਕ ਯੋਗਤਾ ਦੇ ਬੱਚੇ ਨੂੰ ਨੌਕਰੀ ਵੀ ਮਿਲੂ। ਤੇ ਨਾਲ ਬਾਕੀ ਟਾਈਮ ਮੁੰਡੇ ਸਾਡੇ ਉੱਥੇ ਜਿਮ 'ਚ ਕਰਨਗੇ ਤੇ ਜਿਹੜੀ ਗਰਾਊਂਡ ਆ ਉਹ 'ਚ ਤੇ ਭਾਵੇਂ ਕੋਈ ਸਾਰੀ ਦਿਹਾੜੀ ਸੈਰ ਕਰੇ। ਨਾਲ ਜਦੋਂ ਬੱਚਿਆਂ ਦੇ ਖੇਡਣ ਨੂੰ ਗਰਾਊਂਡ ਹੋਈ ਨਾ, ਬੱਚੇ ਆਪੇ ਬਾਸਕਟਬਾਲ, ਹਾਕੀ ਦੇ, ਫੁੱਟਬਾਲ ਦੇ, ਵਾਲੀਬਾਲ ਦੇ, ਹਰ ਗੇਮ ਦੇ ਵੱਡੇ ਪਲੇਅਰ ਬਣ ਜਾਣਗੇ, ਕਿਉਂਕਿ ਜੇ ਗਰਾਊਂਡ ਹੋਊ, ਬੱਚੇ ਖੇਡਣਗੇ, ਫਿਰ ਹੀ ਪਲੇਅਰ ਬਣਨਗੇ ਨਾ। ਜੇ ਗਰਾਊਂਡ ਹੀ ਨਹੀਂ ਹੈਗੀ, ਫਿਰ ਗਲੀਆਂ 'ਚ ਕ੍ਰਿਕਟ ਖੇਡਣੀ ਹੈ ਤੇ ਗਲੀਆਂ 'ਚ ਤੇ ਆਪਾਂ ਨੂੰ ਪਤਾ ਹੀ ਫਿਰ ਕਿੰਨੇ ਕੁ ਖੇਡ ਕੇ ਪਲੇਅਰ ਬਣਨਾ। ਤੇ ਮਹਾਰਾਜ ਕਿਰਪਾ ਕਰੇ, ਆਪਾਂ patti ਇਲਾਕੇ ਵਾਸਤੇ ਸਵੇਰਦੇ ਆ, ਆਪਾਂ ਨੂੰ ਪਤਾ ਵੀ ਇਹਨੂੰ ਇਲਾਕੇ ਨੂੰ ਵਧੀਆ ਬਣਾਵਾਂਗੇ ਤੇ ਲੋਕ ਮੈਨੂੰ ਕਹਿਣਗੇ ਵੀ ਯਾਰ laljitsinghbhullar ਬਣਿਆ ਸੀ ਤੇ ਉਹਨੇ patti ਇਲਾਕੇ ਦਾ ਵਿਕਾਸ ਕਰਾਇਆ। ਕਰਾਉਣੀ ਤਾਂ ਆਪਾਂ ਪੂਰੀ ਲੋਕ ਸਭਾ ਖਡੂਰ ਸਾਹਿਬ ਦੀ ਤਰੱਕੀ ਆ, ਪਰ ਜਿੱਥੇ ਮੇਰਾ ਘਰ ਆ ਪਹਿਲ ਤੇ ਉੱਥੋਂ ਹੋਣੀ ਹੈ ਨਾ। patti ਸ਼ਹਿਰ ਵਾਲੇ ਦੇ ਬੱਲੇ ਬੱਲੇ ਕਰਾ ਦਾਂਗੇ, ਵਿਕਾਸ ਵੱਲੋਂ ਇੱਕ ਨੰਬਰ ਤੇ ਲੈ ਕੇ ਆਵਾਂਗੇ।